ਪਹਿਲਾਂ ਤੇ ਮੈਂ ਸਾਰੇ ਪੱਤਰਕਾਰ ਸਹਿਬਾਨ ਦਾ ਧੰਨਵਾਦ ਕਰਦਾ ਕਿ ਉਹ ਇੱਥੇ ਕਵਰੇਜ ਲਈ ਪਹੁੰਚੇ ਆ ਤੇ ਬਾਕੀ ਮੰਗ ਦੀ ਗੱਲ ਕੀਤੀ ਆ ਇਹ ਸਾਡਾ ਭਰਾ ਸ਼ਿਵਾਰ ਸਿੰਘ ਢਿੱਲੋ ਜੋ ਕਿ ਜੂਥ ਪ੍ਰਧਾਨ ਇਹਨੇ ਬਤੌਰ 3 ਸਾਲ ਪਾਰਟੀ ਦੇ ਤੌਰ ਤੇ ਸਾਡੇ ਨਾਲ ਪਰਿਵਾਰ ਤੌਰ ਤੇ ਦਿਨ ਰਾਤ ਮਿਹਨਤ ਕੀਤੀ ਆ ਇਹਦੀ ਜਿਹੜੀ ਮਿਹਨਤ ਵਾ ਇਹਦੀ ਮਿਹਨਤ ਅੱਜ ਰੰਗ ਲਿਆਈ ਆ ਵੀ ਇੱਥੇ 5-10 ਹਜ਼ਾਰ ਬੰਦਾ ਇਕੱਠਾ ਹੋਇਆ ਕਿਉਂਕਿ ਬੰਦੇ ਜਦੋਂ 10 ਇਕੱਠੇ ਕਰਨੇ ਹੁਣ ਪਤਾ ਉਦੋਂ ਲੱਗਦਾ ਐਨ ਉਹਦੇ ਸਰ ਕੋਈ ਰਾਜਾ ਹੁੰਦਾ ਆਪਣੇ ਘਰ ਪਰ ਵੀਰ ਨੇ ਕੰਮ ਕੀਤੇ ਆ ਉਹ ਵੀ ਸਾਰੇ ਨੌਜਵਾਨ ਕਿਉਂਕਿ ਭਰਾ ਨੇ ਬਤੌਰ ਯੂਥ ਦੇ ਤੌਰ ਤੇ ਕੰਮ ਕੀਤਾ ਸੇਵਾ ਕੀਤੀ ਲੋਕਾਂ ਨੂੰ ਲੋਕਾਂ ਦੇ ਕੰਮ ਕਈ ਕੀਤੇ ਆ ਤੇ ਤਾਂ ਲੋਕ ਆ ਜਿਨੇ ਇੱਥੇ ਆਏ ਆ ਇਸ ਲਈ ਪਹਿਲਾਂ ਤੇ ਮੈਂ ਭਰਾ ਵਧਾਈ ਦਾ ਪਾਤਰ ਆ ਕਿ ਭਰਾ ਜਿਹੜਾ ਸਾਡਾ ਇੰਨੀ ਲੋਕਾਂ ਦੀ ਸੇਵਾ ਕੀਤੀ ਤਾਂ ਜੋ ਐਡਾ ਤਗੜਾ ਕੱਟ ਲੈ ਕੇ ਚੱਲ ਰਿਹਾ ਤੇ ਬਾਕੀ ਜਿੱਦਾਂ ਤੁਸੀਂ ਦੱਸਿਆ ਮੈਂ ਹਾਈ ਕਮਾਂਡ ਦੇ ਧਿਆਨ ਚ ਲਿਆਵੂੰਗਾ ਇਹ ਜਿਹੜਾ ਕੰਮ ਹੋਇਆ ਮੰਨਿਆ ਜੀ ਐਮਐਲਏ ਸਾਹਿਬ ਸਾਡੇ ਵਿੱਚ ਨਹੀਂ ਰਹੇ ਪਰ ਇਹ ਥੋੜਾ ਪਾਰਟੀ ਲਈ ਉਹਨਾਂ ਨੇ ਇੰਨੇ ਸਾਲ ਕੰਮ ਕੀਤਾ ਉਹਨਾਂ ਦੇ ਨਾਲ ਬੰਦੇ ਜੁੜੇ ਨੇ ਜਿਹੜੇ ਗਰਾਊਂਡ ਲੈਵਲ ਤੇ ਸਰਪੰਚ ਨੇ ਪੰਚ ਨੇ ਹੋਰ ਵੀ ਲੋਕ ਗਰਾਊਂਡ ਲੈਵਲ ਤੇ ਆਗੇ ਜਿਨ੍ਹਾਂ ਦੇ ਐਮਐਲਏ ਸਾਹਿਬ ਰਾਤ ਦਿਨ ਕੰਮ ਕਰਦੇ ਰਹੇ ਅਸੀਂ ਕੰਮ ਕੀਤੇ ਉਹ ਵਿਚਾਰੇ ਕਿੱਥੇ ਜਾਣ ਮੰਨਿਆ ਪਾਰਟੀ ਨੇ ਕੋਈ ਆਪਣਾ ਹੀਲਾ ਕਰਨਾ ਇਹ ਥੋੜਾ ਵੀ ਸਾਡੇ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਵੇ ਉਹਦਿਆਂ ਤੋਂ ਹਟਾਇਆ ਜਾਵੇ ਅਸੀਂ ਇਸ ਭਰਾ ਲਈ ਸਾਡਾ ਸੋਲ ਪਰਿਵਾਰ ਅਸੀਂ ਜਿੰਨੇ ਵੀ ਸੱਜਣ ਮਿੱਤਰਾਂ ਆ ਇਹ ਭਰਾ ਸਾਨੂੰ ਰਾਤ ਦਿਨ ਜਿੱਥੇ ਆਵਾਜ਼ ਮਾਰੀ ਅਸੀਂ ਹੋਤੇ ਹਾਜ਼ਰ ਵਾਂ ਪਹਿਲਾਂ ਵਾਂਗੂ ਜਿੰਨੇ ਜੋਗੀ ਹੋਵਾਂਗੇ ਉਹਨੇ ਕੰਮ ਕਰਾਂਗੇ ਹੋ ਕੇ ਕੰਮ ਕਰਾਵਾਂਗੇ ਵੇਖੋ ਨਾ ਤੇ ਅਸੀਂ ਪਹਿਲਾਂ ਕੋਈ ਨਸ਼ੇ ਵਾਲਾ ਛਡਾਇਆ ਤੇ ਨਾ ਅੱਜ ਛਡਾਉਣਾ ਦੇ ਨਾਲ ਅੱਗੇ ਛਡਾਵਾਂਗੇ ਨਾ ਅਸੀਂ ਚੱਬੀਆਂ ਬਣਾਈਆਂ ਤੇ ਨਾ ਅਸੀਂ ਹੁਣ ਬਣਾਉਣੀਆਂ ਵੀ ਸਾਨੂੰ ਡਾਰਾ ਕੇਦਾ ਅਸੀਂ ਪਹਿਲਾਂ ਵੀ ਲੋਕਪੱਕੀ ਕੰਮ ਕੀਤੇ ਆ ਜਿੱਥੇ ਭਰਾ ਸਾਡੀ ਡਿਊਟੀ ਲਾਊਗਾ ਤਕੜੇ ਹੋ ਕੇ ਕੰਮ ਕਰਾਵਾਂਗੇ ਮੈਂ ਇੱਕ ਬਤੌਰ ਵਕੀਲ ਵੀ ਆ ਮੈਨੂੰ ਜਿੱਥੇ ਜੂਧ ਦਾ ਵਾ이스 ਪ੍ਰਧਾਨ ਜ਼ਿਲ੍ਹਾ ਜੂਧ ਦਾ ਵਾ이스 ਪ੍ਰਧਾਨ ਆ ਸੀਨੀਅਰ ਮੀਤ ਪ੍ਰਧਾਨ ਆ ਮੇਰਾ ਭਰਾ ਮੇਰੇ ਨਾਲ ਬਹੁਤ ਮਿਹਨਤ ਕੀਤੀ ਆ ਅਸੀਂ ਜ਼ਿਲ੍ਹਾ ਲੈਵਲ ਤੇ ਮਿਹਨਤ ਕੀਤੀ ਆ ਇਸ ਲਈ ਰਾਤ ਦਿਨ ਇਹਦੇ ਨਾਲ ਖੜੇ ਆ ਜਿੱਥੇ ਸਾਨੂੰ ਕਹੂਗਾ ਅਸੀਂ ਉਥੇ ਹਾਜ਼ਰ ਹਾਂ ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਹੋਰ ਦੱਸਣਾ ਚਾਹਣਾ ਅੱਜ ਸਾਡੇ ਸਾਰੇ ਭਰਾਵਾਂ ਨੇ ਸਲਾਹ ਕਰਕੇ ਇੱਕ ਐਮਐਲਏ ਸਾਹਿਬ ਦੀ ਯਾਦ ਦੇ ਵਿੱਚ ਇੱਕ ਟਰਸਟ ਬਣਾਇਆ ਡਾਕਟਰ ਕਸ਼ਮੀਰ ਸਿੰਘ ਸੋਲ ਸੇਵਾ ਟਰਸਟ ਇਸ ਦੇ ਵਿੱਚ ਅਸੀਂ ਜਿਹੜੇ ਆਪਣੇ ਨੌਜਵਾਨ ਆ ਨਸ਼ਿਆਂ ਤੋਂ ਰਹਿਤ ਲਈ ਕੈਂਪ ਲਾਵਾਂਗੇ ਖੇਡਾਂ ਨਾਲ ਜੁੜਾਂਗੇ ਖੇਡਾਂ ਵਿੱਚ ਸਮਾਨ ਦਵਾਂਗੇ ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈ ਕਰਾਵਾਂਗੇ ਬਾਕੀ ਕੋਈ ਵੀ ਪੰਜਾਬ ਤੇ ਨੌਬਤ ਆਉਂਦੀ ਆ ਪਹਿਲੀ ਗੱਲ ਸਾਡਾ ਪੰਜਾਬ ਬਹੁਤ ਤਗੜਾ ਬਾਕੀ ਜਿੰਨੇ ਜੋਗੇ ਹੋਵਾਂਗੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਇਸ ਜਿਹੜਾ ਆਪਾਂ ਟਰਸਟ ਬਣਾਇਆ ਇਹਦੇ ਸ਼ੁਰੂਆਤ ਹੋ ਚੁੱਕੀ ਆ ਅੱਜ ਮੈਂ 10 ਲੱਖ ਰੁਪਇਆ ਆਪਣੀ ਨਿੱਜੀ ਜਾਇਦਾਦ ਤੋਂ ਇਹ ٹرسٹ ਨੂੰ ਚਾਲੂ ਕਰਦਾ ਬਾਕੀ ਮੇਰੇ ਭਰਾਵਾਂ ਸਾਰਿਆਂ ਨੇ ਕਿਹਾ ਤਕੜੇ ਹੋ ਜਿੱਥੇ ਸੇਵਾ ਹੋਊਗੀ ਤਕੜੇ ਹੋ ਕੇ ਕਰਾਂਗੇ ਕਿਉਂਕਿ ਪੈਸਾ ਦੁਨੀਆ ਕੋ ਬਹੁਤ ਆ ਬਸ ਮਿਹਨਤ ਕਰਨ ਵਾਲੇ ਬੰਦੇ ਲਾਉਣ ਵਾਲੇ ਬੰਦੇ ਜਿਹੜੇ ਕੰਮ ਕਰਨਾ ਚਾਹੁੰਦੇ ਹਣ ਜਨੂਨ ਵਾਲੇ ਬੰਦੇ ਚਾਹੀਦੇ ਆਪਾਂ ਨੂੰ ਇਸ ਲਈ ਅਸੀਂ ਜਿਹੜਾ ਐਮਐਲਏ ਸਾਹਿਬ ਦਾ ਨਾਮ ਆ ਜੇ ਕੋਈ ਇਹ ਸੋਚਦਾ ਵੀ ਨਾਮ ਖਤਮ ਕਰ ਦਾਂਗੇ ਵੀ ਲੋਕਾਂ ਦੇ ਨਾਮ ਦਿਲਾਂ ਤੋਂ ਮਿਟਾ ਦਾਂਗੇ ਇਹ ਕਦੀ ਵੀ ਨਹੀਂ ਮਿਟੇਗਾ ਜਿੰਨਾ ਚਿਰ ਸਾਡੇ ਸਾਹ ਚੱਲਦੇ ਆ ਸਾਡੇ ਭਰਾਵਾਂ ਦੇ ਸਾਹ ਚੱਲਦੇ ਆ ਜੋ ਜੋ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਆ ਇਹ ਨਾਂ ਤੇ ਮਿਟਣਾ ਤੇ ਨਾਂ ਮਟਾਉਣ ਦੀ ਕੋਸ਼ਿਸ਼ ਕੀਤੀ ਜਾ ਸਕ ਜਾਈ ਜਾ ਸਕੇ ਇਸ ਲਈ ਅਸੀਂ ਤਕੜੇ ਹੋ ਕੇ ਐਮਐਲਏ ਸਾਹਿਬ ਨੇ ਜੋ ਸਾਨੂੰ ਸਹਿਦ ਦਿੱਤੀ ਆ ਉਹਦੇ ਉੱਤੇ ਤਕੜੇ ਹੋ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉਹਨਾਂ ਦੇ ਅਧੂਰੇ ਕੰਮ ਜਿਹੜੇ ਪੂਰੇ ਕੀਤੇ ਜਾ ਸਕਣ ਵੈਰੀ ਗੁੱਡ ਆ ਜਿੰਨੀ ਜੋਂ ਤੋਂ ਪਹਿਲਾਂ ਇੱਕ ਜਿਹੜਾ ਤੁਹਾਨੂੰ ਉਹਦੇ ਲੋਗ ਲਾਇਆ ਗਿਆ ਕੀ ਪਾਟੀ ਚਾਰ ਦੇ ਸਰੇਆਮੇ ਆਇਆ ਜਿਹਾ ਸਾਡੀ ਕੰਪਲੇਨ ਮੈਨੂੰ ਦਿਖਾ ਦੇਣਾ ਮੇਰੇ ਖਿਲਾਫ ਫਿਰ ਤੇ ਅਸੀਂ ਮੰਨਦੇ ਆ ਕਿ ਚਲੋ ਸਾਡੇ ਖਿਲਾਫ ਲੋਕ ਸੀ ਆ ਜਿੰਨੀ ਸੰਖਿਆ ਜਿੱਥੇ ਆਈ ਆ ਇਹ ਸਾਰੇ ਸਾਡੇ ਹਲਕੇ ਦੇ ਆ ਇਹ ਇੰਜ ਨਹੀਂ ਆ ਕਿ ਇਧਰੋਂ ਆ ਗਿਆ ਕੋਈ ਉਧਰੋਂ ਆ ਗਿਆ ਸਾਰੇ ਮੇਰੇ ਭਰਾ ਜਿਨ੍ਹਾਂ ਦਾ ਕੰਮ ਕੀਤਾ ਉਹ ਪਹੁੰਚੇ ਨੇ ਮੈਨੂੰ ਤੇ ਆਪ ਨਹੀਂ ਪਤਾ ਕਿ ਕਿਉਂ ਹਟਾ ਦਿੱਤਾ ਗਿਆ ਮੈਂ ਪਾਰਟੀ ਤੋਂ ਪੁੱਛਣਾ ਚਾਹੁੰਦਾ ਕਿ ਮੇਰੇ 'ਚ ਕੀ ਕਮੀ ਇਹੋ ਕੀ ਰਹੀ ਸੀ ਤੁਸੀਂ ਕਿਹੜੇ ਉਦੇ ਦੇ ਸੀ ਔਰ ਕਿਹੜੀ ਪਾਰਟੀ ਦੇ ਵਿੱਚ ਬਿਲੋਂਗ ਕਰਦੇ ਸੀ ਮੈਂ 2020 ਚ ਐਮ ਐਲ ਏ ਡਾਕਟਰ ਕਸ਼ਮੀਰ ਸਿੰਘ ਸੋਲ ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਦਾ ਕੋਚਰ ਪਹਿਲਾਂ ਧਿਆਨਤ ਹੋ ਗਿਆ 2020 ਚ ਉਹਨਾਂ ਨਾਲ ਜੁੜਿਆ ਸਾ ਤੇ 2022 ਚ ਜਦੋਂ ਐਮ ਐਲ ਏ ਸਾਹਿਬ ਬਣੇ ਡਾਕਟਰ ਸਾਹਿਬ ਸਾਡੇ ਐਮ ਐਲ ਏ ਸਾਹਿਬ ਬਣਦੇ ਨੇ ਉਹਨਾਂ ਨੇ ਮੈਨੂੰ ਹਲਕੇ ਦੀ ਯੂਥ ਪ੍ਰਧਾਨ ਨਿਯੁਕਤ ਕੀਤਾ ਵੀ ਮੈਨੂੰ ਉਹਨਾਂ ਨੇ ਕਿਹਾ ਤੈਨੂੰ ਜ਼ਿੰਮੇਵਾਰੀ ਦਿੰਦੇ ਦਿੰਦੇ ਆ ਤੂੰ ਕੰਮ ਕੀਤਾ ਵਾ ਕਰਦਾ ਰਹੇਗਾ ਸਾਨੂੰ ਤੇਰੇ ਤੇ ਮਾਣ ਆ ਸਾਡੀ ਉਹਨਾਂ ਨੇ ਕਈ ਸਿਆਸੀ ਨਹੀਂ ਸਾਝ ਸਾਡੀ ਉਹਨਾਂ ਨਾਲ ਪਰਿਵਾਰਕ ਸਾਝ ਬਣ ਗਈ ਮੇਰੀ ਉਹਨਾਂ ਨਾਲ ਜਿੰਨਾ ਮਨਾਂ ਨਾਲ ਵਿਚਰਿਆ ਜਦੋਂ ਦਾ ਮਨਾਂ ਨਾਲ ਕੰਮ ਕਰਦੇ ਆਂ ਸਾਂ ਇਸ ਕਰਕੇ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਤੇ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਈ ਨਾਲ ਨਿਭਾਈ ਹਮ ਮੈਨੂੰ ਲੱਗਦਾ ਵੀ ਕਈ ਚੀਜ਼ਾਂ ਸੀਐਮ ਸਾਹਿਬ ਤੱਕ ਨਹੀਂ ਪਹੁੰਚ ਰਹੀਆਂ ਜੋ ਥੱਲੇ ਥੱਲੇ ਆਪੇ ਹੀ ਹੋ ਜਾਂਦੀਆਂ ਨੇ ਜਾਂ ਉਹਨਾਂ ਤੱਕ ਪਹੁੰਚਦੀਆਂ ਨੇ ਜਾਂ ਨਹੀਂ ਪਹੁੰਚਦੀਆਂ ਮੈਨੂੰ ਨਹੀਂ ਪਤਾ ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਨਾ ਵੀ ਸਾਡੀ ਬੇਨਤੀ ਆ ਕਿ ਤੁਸੀਂ ਇੱਕ ਨਾ ਗਰਾਊਂਡ ਲੈਵਲ ਤੇ ਵੀ ਸਾਰਾ ਸਰਵੇ ਕਰੋ ਕਿ ਚਲੋ ਅਸੀਂ ਇਹਨੇ ਤਰਕੀਆਂ ਬੱਚੇ ਪਰਮਾਤਮਾ ਜਿਹਨੂੰ ਲਾਇਆ ਉਹ ਕਾਮਯਾਬ ਹੋਵੇ ਪਰ ਅਸੀਂ ਇਹ ਕਹਿੰਦੇ ਆ ਕਿ ਜਿਹੜੇ ਤੁਹਾਡੇ ਪਾਰਟੀ ਦੇ ਵਰਕਰ ਆ ਉਹਨਾਂ ਦੀ ਬੇਕਦਰਹੀ ਨਾ ਕੀਤੀ ਜਾਵੇ ਜਿੰਨੀ ਜਿੰਨੀ ਜਿਮਨੀ ਚੋਂ ਜਿਹੜਾ ਨੁਕਸਾਨ ਇਹਨਾਂ ਗੱਲਾਂ ਨੁਕਸਾਨ ਹੋ ਸਕਦਾ ਬਿਲਕੁਲ ਨੁਕਸਾਨ ਹੋ ਸਕਦਾ ਜੀ ਜਦੋਂ ਵੇਖੋ ਮੈਂ ਇੱਕ ਹਲਕੇ ਦਾ ਯੂਥ ਪ੍ਰਧਾਨ ਆ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਨੂੰ ਕਿਹੜੀ ਵਜ੍ਹਾ ਕਰਕੇ ਹਟਾਤਾ ਜਾਂ ਮੇਨੂੰ ਕੰਟੈਕਟ ਨਹੀਂ ਕੀਤਾ ਮੈਨੂੰ ਦੱਸਿਆ ਨਹੀਂ ਤੇਰੇ ਚ ਕੀ ਕਮੀ ਆ ਸਾਨੂੰ ਇਹ ਚੀਜ਼ ਨਹੀਂ ਚੰਗੀ ਲੱਗੀ ਮੈਂ ਉਹ ਚੀਜ਼ ਸੁਧਾਰਦਾ ਮੈਨੂੰ ਦੱਸ ਦੇ ਫੇਰੀ ਆ ਮੈਨੂੰ ਤੇ ਪਤਾ ਹੀ ਨਹੀਂ ਲੱਗਾ ਚਲੋ ਜਿਮਣੀ ਚੋਂ ਤੇ ਚੀਜ਼ ਦਾ ਮੈਨੂੰ ਨਹੀਂ ਪਤਾ ਇਫੈਕਟ ਪਊਗਾ ਮੈਨੂੰ ਫੋਨ ਆਉਂਦੇ ਸੀ ਆਪਣੇ ਸੱਜਣਾ ਬੇਲੀਆਂ ਦੇ ਉਹ ਪੁੱਛਦੇ ਸੀ ਵੀ ਕੀ ਗੱਲ ਬਣੀ ਪਰ ਮੈਨੂੰ ਇਹ ਸੀ ਕਿ ਮੈਂ ਜੇ ਕੱਲੇ-ਕੱਲੇ ਨੂੰ ਦੱਸਣ ਲੱਗਾ ਤੇ ਬਹੁਤ ਸਮਾਂ ਲੱਗ ਜਾਊਗਾ ਇਸ ਕਰਕੇ ਮੈਂ ਅੱਜ ਦੀ ਮੀਟਿੰਗ ਰੱਖੀ ਸੀ ਕਿ ਵੀਰ ਭਰਾਵਾਂ ਨੂੰ ਪਤਾ ਲੱਗੇ ਜੋ ਵੀ ਹੋਇਆ ਮੈਂ ਤੁਹਾਨੂੰ ਦੱਸਾਂ ਅੱਜ ਤੁਹਾਡੇ ਕੋਲ 5-7 ਹਜ਼ਾਰ ਬੰਦਾ ਤੁਸੀਂ ਇੱਥੇ ਇਕੱਠਾ ਕੀਤਾ ਵਾ ਯੂਥ ਆ ਸਾਰਾ ਅਗਲੀ ਰਣਨੀਤੀ ਤੁਹਾਡੀ ਕੀ ਰਹਿਣ ਵਾਲੀ ਹੁਣ ਮੈਂ ਮੈਂ ਦੱਸਦਾ ਜੀ ਦੇਖੋ ਇੱਥੇ ਘੜ ਤੋਂ ਘਟ 2000 4000 ਮੁੰਡਾ ਆ ਕੋਈ ਇਹ ਨਾ ਸਮਝੇ ਕਿ 2-4000 ਆਇਆ ਇਹਨਾਂ ਦੇ ਮਗਰ ਦੱਸਦਾ 12-12 ਜੀ ਆ ਕਰਦੇ ਰਿਸ਼ਤੇਦਾਰ ਐ ਚਾਚੇ ਤਾਏ ਸਾਰੇ ਮਾਮੇ ਮਾਸੜ ਇਹਨਾਂ ਦੇ ਮਗਰ ਦੱਸਦਾ 15-15 ਜੀ ਨੇ ਜੇ ਇੱਥੇ 2000 ਤੇ ਨਹੀਂ 4000 ਮੁੰਡਾ ਆਇਆ ਨਾ ਇਹ 15-2000 ਵੋਟ ਬੈਠੀ ਐ ਇੱਥੇ ਮੇਰੇ ਪਾਰਟੀ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਵਰਕਰਾਂ ਦੀ ਬੇਕਦਰਹੀ ਨਾ ਕਰੋ 27 ਆਉਣ ਵਾਲੀ ਆ 27 ਲਈ ਪ੍ਰਪੇਅਰ ਹੋਣਾ ਚਾਹੀਦਾ ਸਗੋਂ ਤੁਸੀਂ ਆਪਣੇ ਵਰਕਰ ਉਹ ਤੋੜ ਰਹੇ ਹੋ ਆ ਜਿੰਨੀ ਚੌਲ ਦੇ ਵਿੱਚ ਜਿਹੜੀ ਤਗਲੀ ਦਾ ਨੀਤੀ ਜਗਨਨੀਤੀ ਕੀ ਬਣਾਈ ਜਾਣਾ ਇੱਥੇ ਆ ਤੁਸੀਂ ਅੱਜ ਅਸੀਂ ਅੱਜ ਐਡਵੋਕੇਟ ਕੋਮਲ ਪ੍ਰੀਤ ਸਿੰਘ ਨੂੰ ਸਮਰਥਨ ਦਿੱਤਾ ਹੈ ਭਰਾ ਸਾਡਾ ਜਿੱਥੇ ਸਾਡੀ ਡਿਊਟੀ ਲਾਊਗਾ ਰਾਤ ਦਿਨ ਅਸੀਂ ਇਹਦੇ ਨਾਲ ਆ ਅੱਗੇ ਵੀ ਇਹਦੇ ਨਾਲ ਸਾ ਹੁਣ ਵੀ ਇਹਦੇ ਨਾਂ ਆ ਇਹ ਸਾਨੂੰ ਜਿੱਥੇ ਸੁੱਟਦੇ ਖੂਚ ਸੁੱਟਦੇ ਜਿੱਥੇ ਸੁੱਟਦੇ ਖਲਾਰਦੇ ਅਸੀਂ ਉੱਥੇ ਥੰਮ ਵਾਂਗੂ ਖੜੇ